ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ SATPAL Singh GiLL ਲੌਂਗੋ ਦੇਵਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਠੰਡ ਬਹੁਤ ਚੱਲ ਰਹੀ ਆ ਤੇ ਇਹਨਾਂ ਦਿਨਾਂ ਦੇ ਵਿੱਚ ਬਹੁਤ ਵੱਡੀ ਇੱਕ ਸਮੱਸਿਆ ਜਿਹੜੀ ਆਉਂਦੀ ਆ, ਉਹ ਹੁੰਦੀ ਆ ਵੀਰੋ ਹਾਰਟ ਅਟੈਕ ਦੀ। ਜਿਹੜੇ ਠੰਡ ਦੇ ਵਿੱਚ, ਕਿਉਂਕਿ ਡਾਕਟਰ ਵੀ ਇਹਦਾ ਕਥਨ ਕਰਦੇ ਆ ਵੀ ਜਿਹੜੀਆਂ ਸਾਡੀਆਂ ਨਾੜੀਆਂ ਹੁੰਦੀਆਂ ਉਹ ਥੋੜ੍ਹੀਆਂ ਜਿਹੀਆਂ ਸੁੰਗੜਨੀਆਂ ਸ਼ੁਰੂ ਹੁੰਦੀਆਂ ਤੇ ਜਿਹੜਾ ਖੂਨ ਦਾ ਦਬਾਅ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਹਾਰਟ। ਤੇ ਇਹਨਾਂ ਇਸ ਸੀਜ਼ਨ ਦੇ ਵਿੱਚ ਐਤਕੀ ਤਾਂ ਬਹੁਤ ਜ਼ਿਆਦਾ ਹੋਏ ਆ। ਪਰ ਇਹਦੇ ਇੱਕ ਦੋ ਟਿਪਸ ਆ ਵੀਰੋ ਜਿਹੜੇ ਮੈਂ ਤੁਹਾਡੇ ਨਾਲ ਅਸੀਂ ਸਾਂਝੇ ਕਰਨ ਲੱਗਿਆ। ਮੈਂ ਡਿਊਟੀ ਦੌਰਾਨ ਵੀ ਬਹੁਤ ਜਗ੍ਹਾ ਤੇ ਇਹ ਜਿਹੜੇ ਟਿਪਸ ਅਸੀਂ ਅ, ਅਜਮਾਏ ਵੀ ਆ, ਕਿਉਂਕਿ ਜਦੋਂ ਵੀ ਅਟੈਕ ਹੁੰਦਾ, ਇਹ ਦੋ ਤਰ੍ਹਾਂ ਦਾ ਹੁੰਦਾ, ਇੱਕ ਸਾਇਲੈਂਟ ਅਟੈਕ ਹੁੰਦਾ, ਇੱਕ ਕਈ ਵਾਰੀ ਜਦੋਂ ਪਹਿਲਾਂ ਸੰਕੇਤ ਦਿੰਦਾ, ਜਿਵੇਂ ਆਪਣੇ ਇੱਥੇ ਤੇਜ਼ਾਬ ਦਾ ਸਾੜ ਪੈਂਦਾ। ਆਮ ਜ਼ਿਆਦਾਤਰ ਲੋਕ ਇਸੇ ਭੁਲੇਖੇ 'ਚ ਰਹਿ ਜਾਂਦੇ ਆ ਵੀ ਤੇਜ਼ਾਬ ਬਣਿਆ ਹੋਇਆ ਉਹਦਾ ਸਾੜ ਪੈਂਦਾ। ਤੇਜ਼ਾਬ ਦਾ ਵੀਰੋ ਸਾੜ ਦਾ ਜਿਹੜਾ ਹੈਗਾ ਉਹਦਾ ਇੱਕ ਉਸੇ ਵੇਲੇ ਤੁਸੀਂ ਤਜਰਬਾ ਕਰ ਸਕਦੇ ਹੋ, ਦਸ ਪੰਦਰਾਂ ਸੈਕਿੰਡ ਦੇ ਵਿੱਚ ਹੀ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਜੂਗੀ। ਇੱਕ ਪੁਆਇੰਟ ਹੁੰਦਾ ਜਿਹੜਾ ਜਦੋਂ ਤੁਸੀਂ ਉਹਨੂੰ ਦਬਾਓਗੇ ਤੇ ਜੇ ਦੋ ਤਿੰਨ ਮਿੰਟ ਤੁਸੀਂ ਲਗਾਤਾਰ ਦਬਾ ਰਹੇ ਹੋ ਤਾਂ ਤੁਹਾਨੂੰ ਆਰਾਮ ਆਉਣਾ ਅ, ਸ- ਅ, ਲੱਗੂਗਾ ਵੀ ਜਿਵੇਂ ਥੋੜ੍ਹਾ ਜਿਹਾ ਆਰਾਮ ਉਹ ਸ਼ੁਰੂ ਹੋ ਗਿਆ, ਘਟਣ ਲੱਗ ਜੂਗਾ ਜਿਹੜਾ ਸਾੜ ਪੈਂਦਾ ਹੁੰਦਾ ਤੇਜ਼ਾਬ ਦਾ ਲੱਗਦਾ ਹੁੰਦਾ ਜਿਹੜਾ। ਜੇ ਉਹ ਨਹੀਂ ਘਟਦਾ ਫਿਰ ਇੱਥੋਂ ਸੰਕੇਤ ਹੁੰਦਾ ਵੀ ਹਾਰਟ ਅਟੈਕ ਦਾ ਲੱਛਣ ਹੈ ਤੇ ਉਹ ਅ, ਬਹੁਤੇ ਬੰਦਿਆਂ ਨੂੰ ਇੱਕ ਅੱਧੇ ਘੰਟੇ ਦੇ ਵਿੱਚ ਫਿਰ ਜ਼ਬਰਦਸਤ ਅਟੈਕ ਆਉਂਦਾ ਜਿਹੜਾ ਤੁਹਾਨੂੰ ਜਾਨਲੇਵਾ ਸਾਬਤ ਹੁੰਦਾ। ਉਹਦੇ ਤੇ ਵੀਰੋ ਪਹਿਲਾ ਜਿਹੜਾ ਹੈਗਾ ਪੁਆਇੰਟ ਆ ਉਹ ਇਹ ਹੈ ਵੀ ਤੁਸੀਂ ਆਹ ਜਿਹੜਾ ਅੰਗੂਠਾ ਹੈ ਇਹਨੂੰ ਇੱਥੇ ਰੱਖ ਲੈਣਾ, ਇੱਕ ਹੱਥ ਦਾ ਅੰਗੂਠਾ ਇੱਥੇ ਰੱਖ ਕੇ ਇਹਨੂੰ ਇਸ ਅੰਗੂਠੇ ਨੂੰ ਇਸ ਤਰ੍ਹਾਂ ਘੁਮਾ ਲਿਆਉਣਾ। ਇਹ ਜਿੱਥੇ ਆ ਕੇ ਲੱਗ ਗਿਆ ਆ, ਜਿਵੇਂ ਅੰਦਾਜ਼ਾ ਇੱਥੇ ਕਿਤੇ ਲੱਗੂਗਾ ਇਹ ਜਦੋਂ ਤੁਸੀਂ ਇੱਥੇ ਲਿਆ ਕੇ ਲਿਆਓਗੇ, ਇੱਥੇ ਲਾਉਣਾ ਇਹਨੂੰ ਇਸ ਜਗ੍ਹਾ ਤੇ। ਆਹ ਚੰਗੀ ਤਰ੍ਹਾਂ ਤੁਹਾਨੂੰ ਨੇੜਿਓਂ ਕਰਕੇ ਦਿਖਾ ਦੇਣਾ, ਇਹਨੂੰ ਐ ਘੁਮਾ ਲੈਣਾ। ਆ ਇੱਥੇ ਆ ਗਿਆ ਇਹ ਘੁਮਾ ਕੇ, ਇਹਨੂੰ ਇਸ ਤਰ੍ਹਾਂ ਘੁਮਾ ਲੈਣਾ, ਜਿੱਥੇ ਲੱਗ ਗਿਆ ਇੱਥੋਂ ਇਹਨੂੰ ਦਬਾਉਣਾ ਸ਼ੁਰੂ ਕਰਨਾ ਇਸ ਤਰ੍ਹਾਂ। ਜਦੋਂ ਇਹਨੂੰ ਦਬਾਓਗੇ ਆ ਥੱਲੇ ਇੱਥੇ ਆਊਗਾ ਤੇ ਉੱਪਰ ਇਹ, ਇਹ ਇੱਥੇ ਕਿ ਆਊਗਾ, ਇਹ ਇਸ ਜਗ੍ਹਾ ਦੇ ਉੱਤੇ ਆਊਗਾ, ਅ, ਇਸ ਜਗ੍ਹਾ ਤੇ। ਇਹਨੂੰ ਜਦੋਂ ਤੁਸੀਂ ਦਬਾਓਗੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ, ਤੇ ਜੇ ਤਾਂ ਤੇਜ਼ਾਬ ਹੈ ਤਾਂ ਤੁਹਾਨੂੰ ਤੇਰਾਂ ਚੌਦਾਂ ਸੈਕਿੰਡ ਦੇ ਵਿੱਚ ਹੀ ਤੁਹਾਨੂੰ ਥੋੜ੍ਹੀ ਜਿਹੀ ਰਾਹਤ ਮਿਲਣੀ ਸ਼ੁਰੂ ਹੋ ਜਾਊਗੀ। ਤੁਹਾਨੂੰ ਆਪ ਨੂੰ ਲੱਗੂਗਾ ਵੀ, ਵੀ ਤੇਜ਼ਾਬ ਦਾ ਜਿਹੜਾ ਹੈਗਾ ਉਹ, ਅਹ, ਘਟਣਾ ਸ਼ੁਰੂ ਹੋ ਜਾਊਗਾ ਜਿਹੜਾ ਸਾੜ ਪੈਂਦਾ ਹੁੰਦਾ। ਦੂਸਰਾ ਵੀਰੋ, ਜੇ ਅਟੈਕ ਆ ਗਿਆ ਤੁਹਾਨੂੰ, ਅ, ਆ ਗਿਆ, ਆਪ ਨੂੰ ਪਤਾ ਲੱਗ ਗਿਆ, ਤਰੇਲੀ ਆਉਂਦੀ ਹੈ ਜਦੋਂ ਅਟੈਕ ਆਉਂਦਾ ਨਾ, ਬੰਦੇ ਨੂੰ ਪਸੀਨਾ ਬਹੁਤ ਜ਼ੋਰ ਦਾ ਆਉਂਦਾ। ਆਮ ਤੌਰ ਤੇ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਅਟੈਕ ਹੁੰਦਾ ਉਹ ਪਿਸ਼ਾਬ ਕਰਨ ਤੋਂ ਬਾਅਦ ਆਉਂਦਾ।
ਬਹੁਤੇ ਥਾਵਾਂ ਤੇ ਤੁਸੀਂ ਤਜਰਬਾ ਕਰ ਲਓ, ਜਦੋਂ ਮਰੀਜ਼ ਪਿਸ਼ਾਬ ਕਰਕੇ ਬੰਦਾ ਆਉਂਦਾ ਤੇ ਉਸ ਤੋਂ ਬਾਅਦ ਅਟੈਕ ਹੁੰਦਾ। ਇਹਨਾਂ ਦਿਨਾਂ ਦੇ ਵਿੱਚ ਕੋਸ਼ਿਸ਼ ਇਹ ਕਰਿਆ ਕਰੋ ਵੀ ਜਿਹੜਾ ਪਿਸ਼ਾਬ ਹੈ ਉਹ ਬਹਿ ਕੇ ਕੀਤਾ ਜਾਵੇ, ਕਿਉਂਕਿ ਸਿਆਣੇ ਅੱਗੇ ਜਦੋਂ ਕਿਤੇ ਬਾਹਰ ਪਿਸ਼ਾਬ ਕਰਦੇ ਸੀ, ਉਹ ਬੈਠ ਕੇ ਕਰਦੇ ਸੀ। ਇਹ ਜਿਹੜੇ ਸਾਡੇ ਹੈਗੇ ਆ, ਖੜ੍ਹ ਕੇ ਪਿਸ਼ਾਬ ਨਹੀਂ ਕਰਨਾ ਚਾਹੀਦਾ। ਜੇ ਸੀਟ ਤੇ ਬੈਠ ਕੇ ਕਰੋ, ਬੈਠ ਕੇ ਕਰੋ ਤੁਸੀਂ। ਇਹਦੇ 'ਚ ਵੀਰੋ, ਜੇ ਤੁਹਾਨੂੰ ਅਟੈਕ ਆ ਗਿਆ, ਇਹਦੇ ਦੋ ਪੁਆਇੰਟ ਹੁੰਦੇ ਆ। ਇੱਕ ਆ ਜਿਹੜੀ ਚੀਜ਼ ਆ ਚੀਚੀ ਦੇ ਉੱਤੇ, ਮੈਂ ਤੁਹਾਨੂੰ ਪੈਨ ਦਾ ਨਿਸ਼ਾਨ ਵੀ ਲਾ ਦਿੰਦਾ। ਆਹ ਚੀਜ਼ ਹੈ ਜਿਹੜੀ, ਹੂੰ ਦਿਸਦਾ ਨਹੀਂ ਵਿੱਚ, ਆਹ ਜਿਹੜੀ ਜਗ੍ਹਾ ਹੈ ਇੱਥੇ, ਇੱਥੇ ਵੀ ਤੁਸੀਂ ਜਦੋਂ ਇਹ ਖਬੋਗੇ, ਸਟ੍ਰੋਕ ਵੱਜਦੀ ਇੱਕਦਮ ਹੀ ਆਪਾਂ ਨੂੰ ਨਾ, ਜਿਵੇਂ ਹਾ ਜਾਂਦੀ ਆ। ਇੱਥੇ ਪਿੰਨ, ਪੱਗ ਪਿੰਨ ਕੱਢ ਲਓ, ਜੇ ਤੁਹਾਡੇ ਕੋਲ ਕੋਈ ਨੀਡਲਸ ਹੈਗੀ ਆ ਉਹ ਲੈ ਕੇ ਤੇ ਇੱਥੇ ਇਸ ਤਰ੍ਹਾਂ ਮਾਰ ਦਿਓ। ਮਾਰ ਕੇ ਇੱਥੋਂ ਬਲੱਡ ਕੱਢਣਾ ਸ਼ੁਰੂ ਕਰ ਦਿਓ। ਦਸ ਪੰਦਰਾਂ ਪੰਜ ਸੱਤ ਤੁਮਕੇ ਜਿੰਨੇ ਕੁ ਤੁਸੀਂ ਕੱਢ ਸਕਦੇ ਹੋ ਇੱਧਰੋਂ ਕੱਢ ਦਿਓ, ਉਵੇਂ ਇੱਧਰ ਮਾਰ ਕੇ ਇਸ ਸਾਈਡ ਤੋਂ ਕੱਢ ਦਿਓ। ਤੁਹਾਨੂੰ ਦੋ ਘੰਟੇ ਦਾ ਟਾਈਮ ਮਿਲ ਸਕ ਮਿਲ ਜੂਗਾ, ਕਿਉਂਕਿ ਇਹ ਇੱਕ ਜਿਹੜੀ ਹਾਰਟ ਨੂੰ ਸਟ੍ਰੋਕ ਮਾਰਦੀ ਹੈ ਇਹ, ਤੇ ਜਿਹੜਾ ਤੁਰੰਤ ਜਿਹੜਾ ਹੁੰਦਾ ਆਪਾਂ ਨੂੰ ਨੁਕਸਾਨ ਹੋਣਾ, ਮਤਲਬ ਦੋ ਇੱਕ ਦੋ ਘੰਟੇ ਆਪਾਂ ਨੂੰ ਕਿਤੇ ਹਸਪੀਟਲ ਪਹੁੰਚਣ ਜੋਗਾ ਟਾਈਮ ਇਸ ਬਲੱਡ ਤੋਂ ਹੀ ਮਿਲ ਜਾਂਦਾ। ਇਹਨੂੰ ਜਦੋਂ ਤੁਸੀਂ ਇੱਥੇ ਮਾਰੋਗੇ ਨਾ ਤੇ ਇੱਥੋਂ ਬਲੱਡ ਕੱਢ ਦੇਣਾ, ਦੱਬ ਕੇ ਨੱਪ ਕੇ ਦਸ ਕੁ ਤੁਮਕੇ ਇੱਧਰੋਂ ਕੱਢ ਦਿਓ ਤੇ ਦਸ ਕੁ ਤੁਮਕੇ ਹੀ ਇੱਧਰੋਂ ਕੱਢ ਦਿਓ। ਤੇ ਇੱਕ ਵੀਰੋ, ਸੁਬਾਹ ਉੱਠ ਕੇ, ਜਦੋਂ ਸੁਬਾਹ ਉੱਠਦੇ ਹੋ, ਦਾਤਨ ਬੁਰਸ਼ ਆਪਦਾ ਕਰਕੇ ਚਾਰ ਪੰਜ ਕਾਲੀਆਂ ਮਿਰਚਾਂ ਚੱਬ ਕੇ ਖਾਓ ਡੇਲੀ, ਚਾਰ ਤੋਂ ਪੰਜ ਜਿੰਨੀਆਂ ਤੁਹਾਨੂੰ, ਮੈਂ ਚਾਰ ਤੋਂ ਪੰਜ ਕਹਿੰਦਾ, ਦੋ ਖਾ ਲਓ, ਤਿੰਨ ਖਾ ਲਓ, ਜਿੰਨਾ ਕੁ ਤੁਸੀਂ ਕਰ ਸਕਦੇ ਹੋ ਉਹ ਖਾਓ। ਦੁਪਹਿਰੇ ਅਦਰਕ ਇੱਕ ਅੱਧੀ ਵਾਰ ਜ਼ਰੂਰ ਚੱਬੋ। ਅਦਰਕ ਦਾ ਟੁਕੜਾ ਇੰਨਾ ਕੁ ਲੈ ਲਓ, ਉਹਨੂੰ ਜਿਹੜਾ ਮੂੰਹ 'ਚ ਪਾ ਲਓ, ਉਹਨੂੰ ਚੱਬੀ ਚੱਲੋ, ਚੱਬ ਕੇ ਉਹਨੂੰ ਜੀਭ ਦੇ ਥੱਲੇ ਲਿਜਾਓ। ਆਪਣੇ ਜੀਭ ਦੇ ਥੱਲੇ ਜਿਹੜਾ ਹੁੰਦਾ ਉਹ ਤੁਰੰਤ ਰਿਐਕਸ਼ਨ ਕਰਦੀ ਹੈ। ਇਹ ਵੀਰੋ, ਇਹ ਬਹੁਤ ਜ਼ਰੂਰੀ ਹੈਗੇ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਅਸੀਂ ਬਹੁਤ ਥਾਵਾਂ ਤੇ ਜਦੋਂ ਐਕਸੀਡੈਂਟ ਵਗੈਰਾ ਹੁੰਦੇ ਆ, ਜਿਹੜੀ ਮੌਤ ਹੁੰਦੀ ਹੈ ਐਕਸੀਡੈਂਟ ਤੇ ਡੁੱਬਣ ਦਾ, ਜਦੋਂ ਡੁੱਬਣ ਤੋਂ ਪਹਿਲਾਂ ਜਿਹੜੀ ਮੌਤ ਹੁੰਦੀ ਦਹਿਲ ਕੇ ਹੁੰਦੀ ਹੈ। ਉਹਨਾਂ ਦੇ ਉੱਤੇ ਜਿਹੜੇ ਪੋਸਟਮਾਰਟਮ ਦੇ ਰਿਜ਼ਲਟ ਆਉਂਦੇ ਉਹ ਹਾਰਟ ਫੇਲ ਦੇ ਆਉਂਦੇ ਹੁੰਦੇ ਆ, ਕਿਉਂਕਿ ਜਿਵੇਂ ਐਕਸੀਡੈਂਟ ਹੋਣ ਲੱਗਾ ਜਾਂ ਇੱਕਦਮ ਬੰਦਾ ਐ ਕਰਦਾ, ਜਦੋਂ ਕਈ ਵਾਰੀ ਐਕਸੀਡੈਂਟ ਨਾਲ ਨਹੀਂ ਮੌਤ ਹੁੰਦੀ, ਦਹਿਲ ਕੇ ਮੌਤ ਹੋ ਜਾਂਦੀ। ਇਸੇ ਤਰ੍ਹਾਂ ਹੀ ਕਈ ਬੰਦੇ ਜਦੋਂ ਛਾਲ ਮਾਰਦੇ ਆ, ਪਾਣੀ 'ਚ ਮਾਰਦੇ ਆ, ਉਹ ਡੁੱਬਣ ਤੋਂ ਪਹਿਲਾਂ ਮੌਤ ਆ ਜਿਹੜੀ ਹਾਰਟ ਫੇਲ ਦੇ ਨਾਲ, ਕਿਉਂਕਿ ਅਸੀਂ ਇਹ ਤਜਰਬੇ ਨੇ, ਕੋਈ ਡਾਕਟਰ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਸਾਡਾ, ਕਿਉਂਕਿ ਅਸੀਂ ਹਜ਼ਾਰਾਂ ਪੋਸਟਮਾਰਟਮ ਕਰਾਏ, ਇਹੋ ਜਿਹੀਆਂ ਸਥਿਤੀਆਂ ਦੇ ਸਾਹਮਣੇ ਕੀਤੇ, ਐਕਸੀਡੈਂਟ ਵਗੈਰਾ ਜਦੋਂ ਹੁੰਦੇ ਆ ਜਾਂ ਕਿਵੇਂ ਹੁੰਦੇ ਉਤੋਂ। ਤੇ ਜਾਂ ਵੀਰੋ, ਜਿਵੇਂ ਬੰਦੇ ਨੂੰ ਅਟੈਕ ਆਉਂਦਾ, ਤੁਸੀਂ ਨੇੜੇ ਹੋ, ਕਿਤੇ ਵੀ ਹੋ, ਯਕਦਮ ਜਿਹੜਾ ਹੈਗਾ ਤੁਸੀਂ ਇੱਥੇ ਜਿਵੇਂ ਪੰਪਿੰਗ ਕਰਦੇ ਆ ਛਾਤੀ ਦੇ ਉੱਤੇ ਇਸ ਤਰ੍ਹਾਂ ਜਿਹੜੀ ਉਹ ਚੀਜ਼ ਦਿਖਾਉਂਦੇ ਆਪਾਂ ਨੂੰ ਆ, ਇਸ ਤਰ੍ਹਾਂ ਸਟ੍ਰੋਕ ਮਾਰਨੀ ਆ, ਜਿਗਰ ਦੇ ਉੱਤੋਂ ਦਬਾਅ ਦੇ ਕੇ ਇਸ ਤਰ੍ਹਾਂ ਜਿਹੜਾ ਆਕਸੀਜਨ ਨੂੰ ਚਾਲੂ ਰੱਖਣਾ, ਕਿਉਂਕਿ ਆਕਸੀਜਨ ਘਟਦੀ ਆ। ਇਹ ਤਿੰਨ ਚਾਰ ਟਿਪਸ ਆ ਜਿਹੜੀਆਂ ਜ਼ਰੂਰੀ ਆ। ਹਰ ਵੀਰ ਤੁਹਾਡੇ ਆਸੇ-ਪਾਸੇ, ਤੁਹਾਡੇ ਕਿਤੇ ਸਾਹਮਣੇ ਇਹੋ ਜਿਹੀ ਜਦੋਂ ਘਟਨਾ ਵਾਪਰਦੀ ਆ ਤੇ ਤੁਸੀਂ ਇਹਨਾਂ ਚੀਜ਼ਾਂ ਦਾ ਲਾਹਾ ਲੈ ਸਕਦੇ ਹੋ। ਮਰੀਜ਼ ਨੂੰ ਉਹ ਟਾਈਮ ਮਿਲ ਜਾਂਦਾ ਜਿਹੜਾ ਹਸਪੀਟਲ ਜਾਣ ਦਾ, ਜਿਹੜਾ ਕਿ ਉਹਨੂੰ ਤੁਰੰਤ ਰਾਹਤ ਦੇ ਸਕਦਾ, ਕਿਉਂਕਿ ਹਾਰਟ ਜਿਹੜਾ ਹੁੰਦਾ ਇੱਕਦਮ ਬੰਦ ਹੋ ਕੇ ਚੱਲ ਪੈਂਦਾ ਦੁਬਾਰਾ। ਜੇ ਆਪਾਂ ਥੋੜ੍ਹੀ ਜਿਹੀ ਵੀ ਬੰਦੇ ਨੂੰ ਸਟੈਪ ਬਾਈ ਸਟੈਪ ਥੋੜ੍ਹਾ ਜਿਹੀ ਨੌਲੇਜ ਹੋਵੇ ਤੇ ਹਾਰਟ ਜੇ ਰੁਕ ਵੀ ਗਿਆ ਤਾਂ ਚੱਲ ਪੈਂਦਾ। ਔਰ ਇਵੇਂ ਹੀ ਆਕਸੀਜਨ ਦਾ ਹੁੰਦਾ, ਆਕਸੀਜਨ ਮੂੰਹ ਥਾਣੀ ਵੀ ਦੇ ਦਿਓ ਜਦੋਂ ਤੁਹਾਨੂੰ ਇਹੋ ਜਿਹਾ ਲੱਗਦਾ ਸਾਹ ਰੁਕਣ ਦੀ ਨੌਬਤ ਆਉਂਦੀ ਹੈ, ਤੇ ਆਪਣੇ ਮੂੰਹ ਥਾਣੀ ਆਕਸੀਜਨ ਦਿਓ, ਕਿਉਂਕਿ ਆਕਸੀਜਨ ਦਾ ਵੀ ਪੰਦਰਾਂ ਕੁ ਸੈਕਿੰਡ ਦਾ ਹੁੰਦਾ, ਜੇ ਨਾ ਦਿਮਾਗ ਨੂੰ ਮਿਲੇ ਤੇ ਦਿਮਾਗ ਜਿਹੜਾ ਵਰਕ ਕਰਨਾ ਛੱਡ ਜਾਂਦਾ। ਇਹ ਤੁਹਾਡੇ ਆਸੇ-ਪਾਸੇ ਕਿਸੇ ਨਾਲ ਵੀ ਘਟਨਾ ਵਾਪਰ ਸਕਦੀ ਹੈ, ਕਿਉਂਕਿ ਇਹ ਵੀਰੋ ਇਹ ਟਿਪਸ ਹੁੰਦੇ ਆ ਜਿਹੜੇ ਅਸੀਂ ਆਪ, ਮੈਂ ਤਾਂ ਇਹੀ ਵਰਤਦੇ ਆ ਡਿਊਟੀ ਦੌਰਾਨ, ਬਹੁਤ ਥਾਵਾਂ ਤੇ ਅਸੀਂ ਵਰਤੇ ਆ ਤੇ ਬੰਦੇ ਦੀ ਜਾਨ ਬਚੀ ਆ। ਜਿਵੇਂ ਇਹ ਇਹ ਟਿਪਸ ਜਿਹੜਾ ਤੁਹਾਨੂੰ ਦੱਸਿਆ ਮੈਂ, ਇਹ ਇਹ ਬਹੁਤ ਹੈਗਾ, ਬਹੁਤ ਥਾਵਾਂ ਤੇ ਜਾਨ ਬਚਾਉਂਦਾ ਬੰਦੇ ਦੀ। ਆ ਜਿਵੇਂ ਨਹੁੰ ਦੇ ਥੱਲੇ ਜੇ ਕਰਕੇ, ਇਹ ਇੱਥੇ ਜੇ ਕਰਕੇ ਆ, ਆਹ ਜਿਹੜੀ ਚੀਜ਼ ਆ, ਇੱਥੋਂ ਕਰਕੇ ਤੁਸੀਂ ਬਲੱਡ ਕੱਢੋ, ਇੱਧਰੋਂ ਇਵੇਂ ਇੱਥੋਂ ਕਰਕੇ ਇਸੇ ਤਰ੍ਹਾਂ ਹੀ। ਤੇ ਜਿਹੜਾ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਆਹ ਚੀਜ਼ ਆ, ਜੇ ਕਿਉਂਕਿ ਸੰਕੇਤ ਹੁੰਦਾ ਆਮ ਤੌਰ ਤੇ ਬਹੁਤੇ ਲੋਕ ਇਹੀ ਭੁਲੇਖੇ 'ਚ ਰਹਿ ਜਾਂਦੇ ਵੀ ਸਾਡੇ ਤੇਜ਼ਾਬ ਬਣਿਆ ਹੋਇਆ, ਜਦੋਂ ਕੋਈ ਤੇਜ਼ਾਬ ਨਹੀਂ ਹੁੰਦਾ, ਉਹ ਅਟੈਕ ਸ਼ੁਰੂ ਹੁੰਦਾ ਬੰਦੇ ਨੂੰ। ਆਮ ਹੀ ਆਪਾਂ ਸੁਣਦੇ ਆ ਵੀ ਯਾਰ ਇੱਥੇ ਸਾੜ ਜਿਹਾ ਪਿਆ ਤੇ ਮਿੰਟ 'ਚ ਹੀ ਬੰਦਾ ਖਤਮ ਹੋ ਗਿਆ। ਉਹ ਤੇਜ਼ਾਬ ਨਹੀਂ ਵੀਰੋ ਹੁੰਦਾ, ਉਹ ਅਟੈਕ ਦੀ ਸ਼ੁਰੂਆਤ ਹੁੰਦੀ ਹੈ। ਇਹ ਟਿਪਸ ਆ ਜਿਹੜਾ ਤੁਹਾਨੂੰ ਮੈਂ ਦੱਸਿਆ, ਇਹ ਇਹਨੂੰ ਜਦੋਂ ਵੀ ਤੁਸੀਂ ਕਰੋਗੇ, ਜੇ ਤਾਂ ਤੇਜ਼ਾਬ ਹੈ ਤਾਂ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਜਾਊਗੀ। ਵੀਡੀਓ ਨੂੰ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤਾਂ ਜੋ ਕਿਸੇ ਦੇ ਕੰਮ ਆ ਸਕੇ। ਕੱਲ੍ਹ ਨੂੰ ਫਿਰ ਤੁਹਾਡੇ ਨਾਲ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।